ਹਾਈ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ Bagha Johal, Bhajpa Jila SC morcha general secretary. ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਵਿਚਾਰ ਕਰਾਂਗੇ, ਗੱਲਬਾਤ ਕਰਾਂਗੇ ਆ ਜੋ ਲੜਕੀਆਂ ਨੇ ਕਿਸ ਤਰ੍ਹਾਂ ਲੜਕਿਆਂ ਨੂੰ ਝੂਠੇ ਕੇਸਾਂ ਦੇ ਵਿੱਚ ਫਸਾ ਕੇ, ਉਹਨਾਂ ਦੇ ਉੱਪਰ ਝੂਠੇ ਆਰੋਪ ਲਗਾ ਕੇ ਕਿਸ ਤਰ੍ਹਾਂ ਉਹਨਾਂ ਦੀ ਲਾਈਫ ਨੂੰ ਬਰਬਾਦ ਕਰਦੀਆਂ ਨੇ, ਉਹਨਾਂ ਦੀ ਜ਼ਿੰਦਗੀ ਬਰਬਾਦ ਕਰਦੀਆਂ ਨੇ। ਉਸ ਦੇ ਨਾਲ ਨਾਲ ਉਹਨਾਂ ਦੇ ਜੋ ਘਰ ਦੇ ਪੇਰੈਂਟਸ ਹੁੰਦੇ ਆ, ਚਾਹੇ ਉਹਨਾਂ ਦਾ ਬ੍ਰਦਰ ਹੈ, ਚਾਹੇ ਸਿਸਟਰ ਹੈ, ਚਾਹੇ ਸਿਸਟਰ ਦੇ ਹਸਬੈਂਡ ਹੈ, ਉਹਨਾਂ ਦੇ ਨਾਮ ਕਿੱਦਾਂ ਯੂਜ਼ ਕਰਦੀਆਂ ਨੇ, ਆਪਾਂ ਅੱਜ ਇਹ ਗੱਲ ਕਰਾਂਗੇ। ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਸਾਹਮਣੇ ਆ ਰਹੇ ਆ ਕਿ ਲੜਕੀ ਪਰਿਵਾਰ ਵੱਲੋਂ ਜਾਂ ਲੜਕੀਆਂ ਵੱਲੋਂ ਪਹਿਲਾਂ ਤਾਂ ਲੜਕੇ ਪਰਿਵਾਰ ਤੋਂ ਮੈਰਿਜ ਤੇ ਪੈਸੇ ਲਗਾਏ ਜਾਂਦੇ ਹੈ ਜਾਂ ਬਾਹਰ ਜਾਣ ਦੇ ਨਾਂ ਤੇ ਉਹਨਾਂ ਦੇ ਪੈਸੇ ਲਵਾਏ ਜਾਂਦੇ ਹੈ, ਪਰ ਕੁਛ ਟਾਈਮ ਪਾ ਕੇ ਲੜਕੀ ਵੱਲੋਂ ਜਦੋਂ ਲੜਕੀ ਬਾਹਰ ਪਹੁੰਚ ਜਾਂਦੀ ਹੈ ਤੇ ਲੜਕੀ ਦਾ ਕੋਈ ਤੌਰ ਤਰੀਕਾ, ਰਹਿਣ ਦਾ ਢੰਗ ਬਦਲ ਜਾਂਦਾ ਹੈ ਤੇ ਫਿਰ ਉਹਨਾਂ ਦੇ ਜੋ ਇੰਨੇ ਪੈਸੇ ਲੱਗ ਜਾਂਦੇ ਆ ਤੇ ਫਿਰ ਉਹ ਮੰਗ ਕਰਦੇ ਆ ਡਿਵੋਰਸ ਦੀ। ਜਾਂ ਲੜਕੀ ਜਦੋਂ ਸੈਟਲ ਹੋ ਜਾਂਦੀ ਹੈ, ਬਾਹਰ ਜਾ ਕੇ ਪੱਕੀ ਹੋ ਜਾਂਦੀ ਹੈ, ਤੇ ਫਿਰ ਲੜਕੇ ਪਰਿਵਾਰ ਵੱਲੋਂ, ਲੜਕੀ ਪਰਿਵਾਰ ਵੱਲੋਂ ਇੱਕ ਡਿਵੋਰਸ ਦੀ ਮੰਗ ਕੀਤੀ ਜਾਂਦੀ ਹੈ, ਜਿੱਥੇ ਕਿ ਇੱਕ ਕਾਨੂੰਨ ਵੀ ਇੱਕ ਇਹੋ ਜਿਹੇ ਇਸ ਤਰ੍ਹਾਂ ਦੇ ਬਣਾਏ ਹੋਏ ਆ ਜੋ ਕਿ ਅਗਰ ਕੋਈ ਲੜਕੀ ਝੂਠੀ ਵੀ ਕੰਪਲੇਂਟ ਕਰੇ ਤਾਂ ਲੜਕੀ ਦੀ ਹੀ ਸੁਣਵਾਈ ਹੁੰਦੀ ਹੈ। ਤੇ ਇਹ ਜੋ ਬਿਲਕੁਲ ਗਲਤ ਹੈ। ਅਸੀਂ ਜੋ ਗਲਤ ਇੱਕ ਗੱਲ, ਇੱਕ ਲੜਕੀ ਝੂਠੀ ਹੋ ਕੇ ਉਹ ਸੱਚੀ ਸਾਬਤ ਹੋ ਜਾਂਦੀ ਤੇ ਲੜਕਾ ਪਰਿਵਾਰ ਹੈ ਸੱਚਾ ਹੋ ਕੇ ਝੂਠਾ ਸਾਬਤ ਹੋ ਜਾਂਦਾ ਹੈ। ਮੈਂ ਇਹੋ ਹੀ ਚਾਹੁੰਦਾ ਕਿ ਜੋ ਲੜਕੀ ਪਰਿਵਾਰ ਹੈ, ਲੜਕੀ ਪਰਿਵਾਰ ਨੂੰ ਵੀ ਬਰਾਬਰ ਸਜ਼ਾ ਮਿਲਣੀ ਚਾਹੀਦੀ ਹੈ, ਜੋ ਇੱਕ ਆਪਣੀ ਲੜਕੀ ਤੋਂ ਇੱਕ ਬਿਜ਼ਨਸ ਕਰਵਾਉਂਦਾ ਹੈ, ਲੋਕਾਂ ਤੋਂ, ਲੋਕਾਂ ਦੇ ਨਾਲ ਵਿਆਹ ਕਰਵਾ ਕੇ ਝੂਠੇ ਮੰਗ, ਬਾਅਦ ਦੇ ਵਿੱਚ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ, ਕਦੀ 10 ਲੱਖ, ਕਦੀ 15 ਲੱਖ। ਕੁਝ ਪਰਿਵਾਰ ਤਾਂ ਇਸ ਤਰ੍ਹਾਂ ਦੇ ਹੁੰਦੇ ਹੈ ਜੋ ਕਿ ਪੈਸੇ ਦੇਣ ਦੇ ਲਾਇਕ ਨਹੀਂ ਹੁੰਦੇ। ਕੁਝ ਲੜਕੇ ਤਾਂ ਸੁਸਾਈਡ ਵੀ ਕਰ ਲੈਂਦੇ ਆ। ਆਪਾਂ ਇਹ ਕਹਿ ਸਕਦੇ ਕਿ ਸੁਸਾਈਡ ਵੀ ਕਰ ਲੈਂਦੇ ਕੁਝ ਔਰਤਾਂ ਉਹਨਾਂ ਦੇ ਉੱਪਰ, ਜਿਵੇਂ ਕਿ ਆਪਾਂ ਜਾਣਦੇ ਮੈਰਿਜ ਦੇ ਇੱਕ ਲਿਵਿੰਗ ਰਿਲੇਸ਼ਨ ਆ, ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿ ਕੇ ਵੀ ਕੁਝ ਔਰਤਾਂ 3-3 ਸਾਲ, 4 ਸਾਲ ਰਹਿ ਕੇ ਵੀ ਉਹਨਾਂ ਦੇ ਉੱਪਰ, ਚਾਹੇ ਉਹ ਮੈਰਿਜ ਹੋਵੇ, ਚਾਹੇ ਅਨਮੈਰਿਡ ਹੋਵੇ, ਚਾਹੇ ਉਹ ਵਿਧਵਾ ਹੋਵੇ, ਕਿਸੇ ਵੀ ਤਰ੍ਹਾਂ ਦੀ ਔਰਤ ਹੋਵੇ, ਉਹ ਰਹਿ ਕੇ ਵੀ ਰਿਲੇਸ਼ਨ ਦੇ ਵਿੱਚ ਬਾਅਦ ਦੇ ਵਿੱਚ ਨਹੀਂ ਨਿਭਦੀ ਤਾਂ ਝੂਠੇ ਰੇਪ ਦੇ ਕੇਸ ਵਿੱਚ ਉਹਨਾਂ ਲੋਕਾਂ ਨੂੰ ਫਸਾਇਆ ਜਾਂਦਾ, ਉਹਨਾਂ ਬੰਦਿਆਂ ਨੂੰ ਫਸਾਇਆ ਜਾਂਦਾ। ਇਹ ਧਮਕੀ ਦਿੱਤੀ ਜਾਂਦੀ ਹੈ ਕਿ ਮੈਂ ਤੇਰੇ ਦੇ ਉੱਪਰ ਝੂਠਾ ਰੇਪ ਦਾ ਕੇਸ ਲਗਾਵਾਂਗੀ ਜਾਂ ਫਿਰ ਮੇਰੀਆਂ ਵੀਡੀਓ ਵਾਇਰਲ ਕਰਦਾ ਉਹਦਾ ਜਾਂ ਬਲੈਕਮੇਲ ਕਰਨ ਦਾ। ਇਹਨਾਂ ਕੋਲ, ਔਰਤਾਂ ਕੋਲ ਇਹੋ ਹੀ ਤਿੰਨ ਗੱਲਾਂ ਹੈ ਜਿਨ੍ਹਾਂ ਦੇ ਵਿੱਚ ਕਿ ਪ੍ਰਸ਼ਾਸਨ ਵੀ ਇਹਨਾਂ ਦਾ ਸਾਥ ਦੇ ਰਿਹਾ ਤੇ ਇਸ ਦੇ ਵਿੱਚ ਪ੍ਰਸ਼ਾਸਨ ਵੀ ਜੋ ਇਹਨਾਂ ਦੀ ਗੱਲ ਸੁਣ ਕੇ ਲੜਕੇ ਪਰਿਵਾਰ ਦੇ ਉੱਪਰ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਪ੍ਰਸ਼ਾਸਨ ਵੱਲੋਂ। ਤੇ ਮੈਂ ਇਹੀ ਚਾਹੁੰਦਾ ਕਿ ਇਸ ਤਰ੍ਹਾਂ ਦੇ ਲੜਕਿਆਂ ਦੇ ਉੱਪਰ ਵੀ ਸੈਂਟਰ ਗਵਰਨਮੈਂਟ ਨੂੰ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਨਾ ਚਾਹੀਦਾ ਹੈ ਕਿ ਇਹਨਾਂ ਦੀ ਵੀ ਲੜਕੀ ਪਰਿਵਾਰ ਦੀ ਵੀ ਪੂਰੀ ਜਾਂਚ ਕਰਕੇ ਅਗਰ ਜੇ ਲੜਕੀ ਪਰਿਵਾਰ ਸਹੀ ਹੈ ਤਾਂ ਕੇਸ ਕੀਤਾ ਜਾਵੇ, ਨਹੀਂ ਤਾਂ ਨਹੀਂ, ਉਲਟ ਇਹਨਾਂ ਦੇ ਉੱਪਰ ਫਿਰ ਕੇਸ ਕੀਤਾ ਜਾਵੇ ਲੜਕੀ ਪਰਿਵਾਰ ਦੇ ਉੱਪਰ, ਜੋ ਲੜਕੀਆਂ ਵੱਲੋਂ ਝੂਠੇ ਕੇਸ ਪਾਏ ਜਾਂਦੇ ਆ। ਤੇ ਕੁਝ ਲੜਕਾ ਪਰਿਵਾਰ ਇਸ ਤਰ੍ਹਾਂ ਦੇ ਹੁੰਦੇ ਆ ਜੋ ਬਰਦਾਸ਼ਤ ਨਹੀਂ ਕਰਦੇ, ਜਾਂ ਲੜਕਾ ਪਰਿਵਾਰ ਜਾਂ ਲੜਕੇ ਦੀ ਮਦਰ ਜਾਂ ਲੜਕੇ ਦੇ ਫਾਦਰ, ਜੋ ਕਿ ਆਪਣੇ ਆਪ ਨੂੰ ਸੁਸਾਈਡ ਕਰਨ ਦੇ ਕਗਾਰ ਤੇ ਪਹੁੰਚਾ ਦਿੰਦੇ ਆ। ਤੇ ਇਸ ਦੇ ਵਿੱਚ ਲੜਕੀ ਪਰਿਵਾਰ ਫਿਰ ਇੱਕ ਦੂਸਰਾ ਲੜਕਾ ਲੱਭਦੇ ਆ, ਉਸ ਨਾਲ ਮੈਰਿਜ ਕੀਤੀ ਜਾਂਦੀ ਹੈ। ਪਰ ਬਿਲਕੁਲ ਇਹ ਗਲਤ ਹੈ ਜੋ ਵੀ ਇਹ ਹੋ ਰਿਹਾ ਸਾਡੇ ਦੇਸ਼ ਦੇ ਅੰਦਰ। ਇੱਕ ਲੜਕੀਆਂ ਕੋਲੋਂ ਇਹ ਬਿਜ਼ਨਸ ਕਰਵਾਇਆ ਜਾਂਦਾ ਹੈ, ਧੰਦਾ ਕਰਵਾਇਆ ਜਾਂਦਾ ਹੈ, ਚਾਹੇ ਉਹ ਲੜਕੀਆਂ ਚਾਹੇ ਉਹ ਔਰਤਾਂ ਹੈ। ਮੈਂ ਇਹੋ ਕਹਿਣਾ ਚਾਹੁੰਦਾ ਕਿ ਅਗਰ ਲੜਕੀਆਂ ਵੀ ਗਲਤ ਨਹੀਂ, 100 ਦੇ ਵਿੱਚੋਂ 90% ਜੋ ਕੇਸਸ ਜ਼ਿਆਦਾ ਇਹੋ ਹੀ ਆ ਰਹੇ ਹੈ ਜਿੱਥੇ ਕਿ ਲੜਕੇ ਪਰਿਵਾਰ ਦੇ ਕੋਲੋਂ ਬਾਹਰ ਘੱਲਣ ਲਈ ਪੈਸੇ ਲਵਾਏ ਜਾਂਦੇ ਆ ਤੇ ਬਾਅਦ ਦੇ ਵਿੱਚ ਫਿਰ ਲੜਕੇ ਪਰਿਵਾਰ ਨੂੰ ਹੀ ਪੈਸੇ ਹੋਰ ਦੇ ਕੇ ਆਪਣੀ ਜਾਨ ਛੁਡਾਈ ਜਾਂਦੀ ਹੈ। ਤੇ ਮੈਂ ਇਹੋ ਚਾਹੁੰਦਾ ਕਿ ਪ੍ਰਸ਼ਾਸਨ ਜੋ ਵੀ ਇਸ ਤਰ੍ਹਾਂ ਦਾ ਕੇਸ ਆਉਂਦਾ ਉਸ ਦੀ ਚੰਗੀ ਤਰ੍ਹਾਂ ਜਾਂਚ ਕਰਕੇ ਫਿਰ ਕਾਰਵਾਈ ਕਰਨੀ ਚਾਹੀਦੀ ਹੈ, ਨਹੀਂ ਤਾਂ ਉਲਟ ਲੜਕੀ ਪਰਿਵਾਰ ਦੇ ਉੱਪਰ ਕੇਸ ਹੋਣਾ ਚਾਹੀਦਾ, ਚਾਹੇ ਉਹ ਲੜਕੀ ਪਰਿਵਾਰ ਹੈ, ਚਾਹੇ ਉਹ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿੰਦੇ ਹੈ, ਉਸ ਔਰਤ ਤੇ ਫਿਰ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਉਹ ਔਰਤ ਮੈਰਿਡ ਹੋਵੇ, ਚਾਹੇ ਅਨਮੈਰਿਡ ਹੋਵੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਔਰਤ ਹੋਵੇ, ਚਾਹੇ ਵਿਡੋ ਹੋਵੇ, ਕਿਸੇ ਵੀ ਤਰ੍ਹਾਂ ਦੀ ਹੋਵੇ। ਅਗਰ ਕੋਈ ਔਰਤ ਇਸ ਤਰ੍ਹਾਂ ਦੀਆਂ ਧਮਕੀਆਂ ਦਿੰਦੀ ਹੈ ਤਾਂ ਮੈਂ ਉਹਨਾਂ ਲੜਕਿਆਂ ਨੂੰ, ਉਹਨਾਂ ਨੂੰ ਇਹੋ ਹੀ ਸੁਝਾਅ ਦੇਣਾ ਚਾਹੁੰਦਾ ਕਿ ਡਰਨ ਦੀ ਲੋੜ ਨਹੀਂ। ਅਗਰ ਤੁਹਾਡੇ ਨਾਲ ਲਿਵਿੰਗ ਰਿਲੇਸ਼ਨ ਦੇ ਵਿੱਚ ਔਰਤ ਰਹਿ ਰਹੀ ਹੈ, ਤੁਹਾਡੇ ਨਾਲ ਘੁੰਮ ਫਿਰ ਰਹੀ ਹੈ, ਹੋਟਲਾਂ ਦੇ ਵਿੱਚ ਜਾ ਰਹੀ ਹੈ, ਆਪਣੀ ਮਰਜ਼ੀ ਨਾਲ ਜਾ ਰਹੀ ਹੈ, ਨਾ ਕਿ ਤੁਸੀਂ ਉਸ ਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਹੋ। ਅਗਰ ਤੁਸੀਂ ਹੋਟਲ ਦੇ ਵਿੱਚ ਵੀ ਜਾਂਦੇ ਹੋ ਤਾਂ ਤੁਹਾਡੇ ਦੋਨਾਂ ਦੇ ਆਈਡੀ ਪ੍ਰੂਫ ਲੱਗਦੇ ਹੈ, ਤੇ ਫਿਰ ਰੇਪ ਦਾ ਕੇਸ ਕਿਸ ਤਰ੍ਹਾਂ ਹੋ ਸਕਦਾ ਹੈ? ਆਪਣੇ ਆਪਣੇ ਵਿਚਾਰ ਇਸ ਵੀਡੀਓ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਕਿ ਕਾਰਵਾਈ ਕਿਹਨਾਂ ਤੇ ਹੋਣੀ ਚਾਹੀਦੀ ਹੈ, ਕਿ ਜੋ ਝੂਠੇ ਕੇਸ ਪਾਉਂਦੀਆਂ ਔਰ ਲੜਕੀਆਂ ਜਾਂ ਔਰਤਾਂ, ਉਹਨਾਂ ਦੇ ਉੱਪਰ, ਜਾਂ ਜੋ ਲੜਕੇ ਹੈ ਉਹਨਾਂ ਦੇ ਉੱਪਰ। ਮੈਂ ਇਹ ਕਹਿਣਾ ਚਾਹੁੰਦਾ ਕਿ ਕਿਸੇ ਲੜਕੇ ਵੀ ਸਹੀ ਨਹੀਂ ਹੈ, ਲੜਕੇ ਵੀ ਗਲਤ ਹੈ, ਪਰ ਕੁਝ ਹੱਦ ਤੱਕ ਸਭ ਤੋਂ ਵੱਧ ਹੈ ਲੜਕੀਆਂ ਤੇ ਔਰਤਾਂ। ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਮੈਂਟਾਂ ਰਾਹੀਂ। ਮੈਂ ਤੁਹਾਡਾ ਵੀਰ Bagha Johal, Bhajpa Jila SC morcha general secretary, ਫੇਰ ਆਵਾਂਗਾ ਕੋਈ ਹੋਰ ਵੀਡੀਓ ਲੈ ਕੇ ਤੁਹਾਡੇ ਵਿੱਚ। ਨਮਸਕਾਰ ਜੀ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।